ਵੀਰ ਜਿਹੜੇ ਖੁਦ ਪੇਸ਼ੈਂਟ ਸੀਗੇ, ਅੱਜ ਸੇਵਾਦਾਰ ਬਣੇ ਹੋਏ ਨੇ। ਤੁਸੀਂ ਦੇਖੋ ਵੀਰ ਦੀ ਖੁਦ ਦੀ ਪ੍ਰੋਬਲਮ ਕਿੱਡੀ ਵੱਡੀ ਹੈ, ਪਰ ਸਾਡੇ ਨਾਲ ਸਾਡੇ ਤੋਂ ਵੀ ਵੱਧ ਕੇ ਸੇਵਾ ਕਰਦਾ ਇਹ ਵੀਰ। ਇਹਨਾਂ ਬੱਚਿਆਂ ਨੂੰ ਪ੍ਰਸ਼ਾਦਾ ਛਕਾਉਣਾ ਆਪਣੇ ਆਪ 'ਚ ਇੱਕ ਚੈਲੰਜ ਆ। ਮਤਲਬ ਇੱਕ ਬੰਦੇ ਨੂੰ ਪ੍ਰਸ਼ਾਦਾ ਛਕਾਉਣ ਨੂੰ ਘੰਟਾ ਘੰਟਾ ਲੱਗ ਜਾਂਦਾ, ਘੰਟੇ ਤੋਂ ਵੀ ਜ਼ਿਆਦਾ ਲੱਗ ਜਾਂਦਾ, ਪਰ ਇਹ ਅਣਥੱਕ ਤੇ ਅਣਖਿੱਝ ਸੇਵਾ waheguru ਸੱਚੇ ਪਾਤਸ਼ਾਹ ਨੇ ਬਖਸ਼ੀ ਹੋਈ ਹੈ ਸਾਨੂੰ। ਸਾਨੂੰ ਲੋੜ ਆ ਸਭ ਤੋਂ ਜ਼ਰੂਰਤ ਕੈਂਪ ਵਾਲੀਆਂ ਦਵਾਈਆਂ ਦੀ। ਜਿਹੜੀ ਕੈਂਪ ਵਾਲੀ ਦਵਾਈ ਆ, ਉਹ ਸਾਰੀ ਸਾਨੂੰ ਕੰਪਨੀਆਂ ਚੋਂ ਲੈਣੀ ਪੈਂਦੀ ਆ ਔਰ ਉਹ ਸਾਰੀ ਦਵਾਈ ਸਾਡੇ ਲਾਇਸੈਂਸ ਤੇ ਮਿਲਦੀ ਆ। ਡਾਈਪਰ ਚਾਹੀਦੇ ਆ ਜੀ, ਐਲ, ਐਕਸਲ ਹਨਾ, double X L, M, B P operating ਵਾਲੀਆਂ ਮਸ਼ੀਨਾਂ ਚਾਹੀਦੀਆਂ, ਪਲਾਸਟਰ ਕਟਰ ਚਾਹੀਦਾ, ਜਿਵੇਂ ਕਿਸੇ ਦੇ ਪਲਾਸਟਰ ਲੱਗਿਆ ਹੁੰਦਾ, ਉਹਦੇ ਪਲਾਸਟਰ ਕੱਟਣਾ ਹੁੰਦਾ, ਉਹ ਕਟਰ ਹੁੰਦਾ ਕਾਫੀ। ਇੱਕ ਲੂਜ਼ ਗਲਵਜ਼ ਤੇ ਮਾਸਕ ਚਾਹੀਦੇ ਆ ਜੀ। ਇੱਕ ਔਰੀਸਨ ਹਸਪੀਟਲ ਦਾ ਬਿੱਲ ਦੇਣ ਵਾਲਾ ਜੀ, ਔਰੀਸਨ ਹਸਪੀਟਲ ਦੇ ਵਿੱਚ ਸਾਡੇ ਮਰੀਜ਼ ਦਾਖਲ ਆ, ਉੱਥੇ ਜਾ ਕੇ ਤੁਸੀਂ ਉਹਨਾਂ ਦਾ ਬਿੱਲ ਦੇ ਸਕਦੇ ਹੋ ਜੀ। ਤੇ ਇੱਕ ਮੈਡੀਵੇ ਹਸਪੀਟਲ ਦਾ ਬਿੱਲ ਦੇਣ ਵਾਲਾ ਵਾ ਜੀ, ਤੇ ਉਹ ਵੀ ਜ਼ਰੂਰ ਤੁਸੀਂ ਮੈਡੀਸਨ ਹਸਪੀਟਲ ਦਾ ਬਿੱਲ ਦੇ ਸਕਦੇ ਹੋ। ਤੇ ਇੱਕ ਬੀਬੀਆਂ ਤੇ ਭੈਣਾਂ ਦਾ ਜਿਹੜਾ ਘਰ ਬਣਾਉਣਾ, ਉਹਦੇ ਵਾਸਤੇ ਸੀਮੈਂਟ ਦੀ, ਸਰੀਏ ਦੀ, ਰੇਤੇ ਦੀ, ਬਜਰੀ ਦੀ ਲੋੜ ਆ ਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਐਤਵਾਰ ਦਾ ਦਿਨ ਹੈ ਜੀ, ਤੇ ਐਤਵਾਰ ਵਾਲੇ ਦਿਨ ਅਸੀਂ ਸਾਰਾ ਪਰਿਵਾਰ ਇਕੱਠੇ ਇੱਕ ਥਾਂ ਤੇ ਬੈਠ ਕੇ ਗੁਰੂ ਕਾ ਲੰਗਰ ਛਕਦੇ ਹਾਂ। ਬਾਕੀ ਦਿਨਾਂ 'ਚ ਜਿਹੜੇ ਜਿਹੜੇ ਫਲੋਰ ਤੇ ਬਾਪੂ ਬਜ਼ੁਰਗ ਰਹਿੰਦੇ ਨੇ, ਉਸੇ ਫਲੋਰ ਤੇ ਲੰਗਰ ਬਣਾਏ ਹੋਏ ਨੇ, ਲੰਗਰ ਹਾਲ ਬਣਾਏ ਹੋਏ ਨੇ, ਉੱਥੇ ਹੀ ਬਾਹਰਲੇ ਪਾਸੇ ਬਰਾਂਡੇ ਦੇ ਵਿੱਚ ਸਾਰੇ ਪ੍ਰਸ਼ਾਦਾ ਛਕਦੇ ਨੇ। ਪਰ ਐਤਵਾਰ ਦਾ ਦਿਨ ਸਾਡਾ ਸਪੈਸ਼ਲ ਹੁੰਦਾ, ਸਾਡੇ ਸਾਰੇ ਵਲੰਟੀਅਰ, ਸਾਡੇ ਸਾਰੇ ਸੇਵਾਦਾਰ ਇੱਕ ਥਾਂ ਤੇ ਇਕੱਠੇ ਹੋ ਕੇ ਅਸੀਂ ਰਲ ਮਿਲ ਕੇ ਬੈਠ ਕੇ ਪ੍ਰਸ਼ਾਦਾ ਛਕਦੇ ਹਾਂ। ਆਹ ਪਾਸਾ ਤੁਸੀਂ ਦੇਖੋਗੇ, ਇੱਧਰ ਸਾਰੇ ਵੀਲ ਚੇਅਰਾਂ ਵਾਲੇ ਪੇਸ਼ੈਂਟ ਨੇ ਸਾਡੇ। ਇਹ ਸਾਰੇ ਮੈਂਬਰ ਉਹ ਨੇ ਜਿਹੜੇ ਚੱਲ ਫਿਰ ਨਹੀਂ ਸਕਦੇ, ਜਿਹੜੇ ਬੈੱਡਾਂ ਤੇ, ਕੁਰਸੀਆਂ ਤੇ ਜਾਂ ਵੀਲ ਚੇਅਰਾਂ ਤੇ ਹੀ। ਔਰ ਇਹਨਾਂ ਦੇ ਵਿੱਚ ਬਹੁਤ ਸਾਰੇ ਮੈਂਬਰ ਇਦਾਂ ਦੇ ਨੇ ਜਿਹੜੇ ਖੁਦ ਛਕ ਨਹੀਂ ਸਕਦੇ, ਉਹਨਾਂ ਨੂੰ ਛਕਾਉਣਾ ਪੈਂਦਾ ਵਾ। ਬਹੁਤ ਸਾਰੇ ਇਸ ਤਰ੍ਹਾਂ ਦੇ ਮੈਂਬਰ ਆ ਜਿਨ੍ਹਾਂ ਨੂੰ ਚੂਰੀ ਕੁੱਟ ਕੇ ਦੇਣੀ ਪੈਂਦੀ ਆ। ਹੁਣ ਜਿਵੇਂ ਬਾਪੂ ਜੀ ਨੇ ਸਾਡੇ ਗਰੇਵਾਲ ਸਾਹਿਬ, ਸਤਿ ਸ਼੍ਰੀ ਅਕਾਲ।
ਆ ਚਮਚਾ ਹੀ ਲੈ ਗਿਆ ਮੇਰੇ।
ਆਰੇ ਬਾਪੂ ਗਾਂਹ ਪਿਆ ਚਮਚੇ ਦੋ, ਹੱਥ ਮਾਰ ਗਾ ਹੱਥ ਪੇ, ਇੱਕ ਆਹ ਪਿਆ ਚਮਚਾ, ਇੱਕ ਆਹ ਪਿਆ ਚਮਚਾ, ਆਰੇ ਇੱਕ, ਆਰੇ ਇੱਕ ਹੋਰ ਪਿਆ, ਦੋ ਪਿਆ, ਇੱਕ ਆਰੇ ਪਿਆ ਇੱਕ ਹੋਰ ਦੇਖੋ।
ਹਾਂ, ਯਾਰ ਮੇਰਾ ਮੇਰਾ ਆਪਦਾ ਰੱਖਿਆ ਉਹ ਤੇ ਠੀਕ ਹੈ, ਬਸ ਇੱਕੋ ਹੀ ਆਈ ਹੈ।
ਹੂੰ ਹੁਣ ਜਿਵੇਂ ਬਾਪੂ ਜੀ ਨੂੰ ਦਿਖਾਈ ਨਹੀਂ ਦਿੰਦਾ, ਇਹਨਾਂ ਨੇ ਪ੍ਰਸ਼ਾਦਾ ਪਰ ਆਪ ਛਕਣਾ ਵਾ, ਇਹਨਾਂ ਨੂੰ ਫਿਰ ਚੂਰ ਕੇ ਦੇ ਦੇਈਦੀ ਹੈ ਰੋਟੀ ਤੇ ਉਹਦੇ ਨਾਲ ਫਿਰ ਛਕਣਾ ਸੌਖਾ ਹੋ ਜਾਂਦਾ। ਇਸੇ ਤਰ੍ਹਾਂ ਹੀ ਇਹ ਵੀਰ ਆ ਜਿਵੇਂ ਸਬਜ਼ੀ ਰਲਾ ਕੇ ਦੇ ਰਹੇ ਆ ਉਹਨਾਂ ਨੂੰ ਚੂਰ ਕੇ ਰੋਟੀ, ਉਹ ਵੀਰ ਦੀਆਂ ਬਾਹਾਂ ਨਹੀਂ ਕੰਮ ਕਰਦੀਆਂ ਦੋਨੇ, ਉਹਨੂੰ ਪ੍ਰਸ਼ਾਦਾ ਛਕਾਇਆ ਜਾ ਰਿਹਾ। ਪਰਲੇ ਪਾਸੇ ਧਰਮਿੰਦਰ ਆ, ਉਹਦੀਆਂ ਦੋਨੇ ਬਾਹਾਂ ਹੈ ਹੀ ਨਹੀਂ ਗੀਆਂ ਵੀਰ ਦੀਆਂ, ਦੋਨੇ ਬਾਹਾਂ ਹੀ ਕੱਟੀਆਂ ਹੋਈਆਂ ਵਾ, ਉਹਨੂੰ ਵੀ ਛਕਾਉਣਾ ਪੈਂਦਾ ਵਾ। ਚਲੋ ਇਹ ਸੇਵਾਦਾਰ, ਇਹ ਸਾਡੇ ਵਲੰਟੀਅਰ ਸਾਰੇ, ਇਹ ਹਰ ਰੋਜ਼ ਦੀ ਪ੍ਰੈਕਟਿਸ ਆ, ਹਰ ਰੋਜ਼ ਦੀ ਸੇਵਾ। ਇਸ ਤਰ੍ਹਾਂ ਦੇ ਵੀਰ ਜਿਹੜੇ ਖੁਦ ਪੇਸ਼ੈਂਟ ਸੀਗੇ ਅੱਜ ਸੇਵਾਦਾਰ ਬਣੇ ਹੋਏ ਨੇ। ਤੇ ਹਰ ਇੱਕ ਮੈਂਬਰ ਇੱਧਰ ਬੱਚੇ ਸਾਡੇ ਛੋਟੇ ਛੋਟੇ ਸੇਵਾ ਕਰਾਈ ਜਾਂਦੇ ਨੇ ਨਾਲ। ਪ੍ਰਸ਼ਾਦਾ waheguru ਜੀ। ਹਾਂ ਦੇਖ ਸਲਾਦ ਵੰਡ ਰਿਹਾ ਸਾਡਾ ਸੌਰਵ। ਇੱਧਰ ਵੀ ਜਿਹੜੇ ਜਿਹੜੇ ਮੈਂਬਰ ਥੱਲੇ ਬੈਠ ਸਕਦੇ ਨੇ ਉਹ ਥੱਲੇ ਬੈਠ ਕੇ ਪ੍ਰਸ਼ਾਦਾ ਛਕਦੇ ਨੇ, ਤੇ ਜਿਹੜੇ ਕੁਰਸੀਆਂ ਤੇ ਬੈਠ ਸਕਦੇ ਆ ਕੁਰਸੀਆਂ ਤੇ ਬੈਠ ਕੇ ਛਕਦੇ ਨੇ। ਇੱਧਰ ਇੰਦਰਜੀਤ ਨੂੰ ਪ੍ਰਸ਼ਾਦਾ ਛਕਾਇਆ ਜਾ ਰਿਹਾ ਪ੍ਰਤਾਪ ਵੱਲੋਂ। ਤੇ ਇਸ ਤਰ੍ਹਾਂ ਦੀਆਂ ਰੱਬੀ ਰੂਹਾਂ ਦੀ ਸੇਵਾ ਬਖਸ਼ੀ ਆ ਸੱਚੇ ਪਾਤਸ਼ਾਹ ਨੇ ਸਾਨੂੰ। ਜਿਹੜਾ ਸੇਵਾਦਾਰ ਆ ਵੀਰ ਸਾਡਾ ਜੱਸਾ, ਤੁਸੀਂ ਦੇਖੋ ਵੀਰ ਦੀ ਖੁਦ ਦੀ ਪ੍ਰੋਬਲਮ ਕਿੱਡੀ ਵੱਡੀ ਹੈ, ਪਰ ਸਾਡੇ ਨਾਲ ਸਾਡੇ ਤੋਂ ਵੀ ਵੱਧ ਕੇ ਸੇਵਾ ਕਰਦਾ ਇਹ ਵੀਰ। ਇਸੇ ਤਰ੍ਹਾਂ ਹੀ ਹਰ ਇੱਕ ਮੈਂਬਰ ਸਾਡਾ ਆਪਣੀ ਆਪਣੀ ਡਿਊਟੀ ਨਿਭਾ ਰਿਹਾ। ਹਰ ਇੱਕ ਕਾਲੂ ਵੀਰਾ ਦੇਖੋ ਤੁਸੀਂ ਚੌਲ ਵਰਤਾ ਰਿਹਾ। ਕਾਲੂ ਵੀਰਾ ਸਾਡਾ, ਕਾਲੂ ਕਿਵੇਂ ਵੀਰੇ, ਠੀਕ ਆ? ਤੇ ਅੱਜ ਕੱਪੜਿਆਂ ਦੀ ਸੇਵਾ ਵੀ ਕਰਾਉਂਦਾ ਨਾਲ, ਤੇ ਪ੍ਰਸ਼ਾਦੇ ਵਾਲੇ ਦਿਨ ਸਾਡੇ ਸਾਰੇ ਮੈਂਬਰ ਉਦੋਂ ਸਾਰੇ ਕੰਮਕਾਰ ਬੰਦ ਕਰਕੇ ਪ੍ਰਸ਼ਾਦੇ ਤੇ ਹੀ ਹੁੰਦੇ ਨੇ ਸਾਰੇ ਮੈਂਬਰ। ਤਾਂ ਦੇਖੋ ਵੀਰਾ ਹਰਬੰਸ ਸਿੰਘ ਟੋਨੀ ਵੀਰਾ, ਸਤਿ ਸ਼੍ਰੀ ਅਕਾਲ ਬਾਈ, ਫਤਿਹ। ਤੁਸੀਂ ਵੀਰੇ ਦੀਆਂ ਫੋਟੋਆਂ ਦੇਖੋ ਕੀ ਹਾਲਾਤ ਸੀ ਉਸ ਦਿਨ। ਇੱਦਾਂ ਹੀ ਸਨੀ ਖੰਨੇ ਵਾਲਾ, ਸਨੀ ਕੀ ਹਾਲ ਹੈ ਵੀਰੇ, ਠੀਕ ਆ? ਕੀ ਵਰਤਾ ਰਿਹਾ?
ਚੱਲ ਜੀ।
ਜਲ ਵਰਤਾ ਰਿਹਾ ਸਨੀ ਵੀਰਾ, ਹਨਾ। ਤੇ ਸਨੀ ਨੂੰ ਖੰਨੇ ਤੋਂ ਲੈ ਕੇ ਆਏ ਸੀਗੇ। ਹਾਂਜੀ ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਨੇ? ਇਹ ਬਾਈ ਨੂੰ ਕੋਟਕਪੂਰੇ ਤੋਂ ਲੈ ਕੇ ਆਏ ਸੀਗੇ, ਬਾਈ ਭਜਨ ਸਾਰੇ ਦੀਆਂ ਗੋਲੀਆਂ ਵੇਚਦਾ ਸੀਗਾ। ਤੇ ਇੱਧਰ ਆਪੋ ਆਪਣੇ ਬੱਚਿਆਂ ਨੂੰ ਉਹਨਾਂ ਦੇ ਮਾਂ ਪਿਓ ਪ੍ਰਸ਼ਾਦਾ ਛਕਾਈ ਜਾਂਦੇ ਆ। ਮਾਂ ਪਿਓ ਹੀ ਕਹਾਂਗੇ, ਵਿੱਕੀ ਦਾ ਬਾਪੂ ਬਣਿਆ ਹੋਇਆ ਬਾਈ ਮਲਕੀਤ, ਪਿਓ ਵਾਂਗੂ ਸਾਰਾ ਦਿਨ ਉਹਦੀ ਕੇਅਰ ਕਰਦਾ। ਇੱਧਰ ਸੰਜੂ ਸਾਡੇ ਸੁੱਖੂ ਦਾ ਬਾਪੂ ਬਣਿਆ ਹੋਇਆ, ਸਾਰਾ ਦਿਨ ਕੇਅਰ ਕਰਦਾ। ਇੱਧਰ ਸਾਡੇ ਸੇਵਾਦਾਰ ਵਲੰਟੀਅਰ ਅਮਨਦੀਪ ਨੂੰ, ਨਵਦੀਪ ਨੂੰ, ਸਾਹਿਲ ਨੂੰ, ਇੱਧਰ ਸਾਡੇ ਅਨੁਜ ਨੂੰ ਪ੍ਰਸ਼ਾਦਾ ਛਕਾਇਆ ਜਾ ਰਿਹਾ। ਸਾਰੇ ਜਾਣੇ ਮਿੱਠੀ ਦੀ ਡਿਊਟੀ ਆ। ਹੁਣ ਜਿਵੇਂ ਸਾਹਿਲ ਨੂੰ ਇੱਕ ਜਣਾ ਫੜ ਕੇ ਰੱਖਦਾ ਤੇ ਦੂਜਾ ਫਿਰ ਉਹਦੇ ਮੂੰਹ 'ਚ ਬੁਰਕੀ ਪਾਉਂਦਾ, ਦੋ ਜਣਿਆਂ ਨੂੰ ਲੱਗਣਾ ਪੈਂਦਾ ਪ੍ਰਸ਼ਾਦਾ ਛਕਾਉਣ। ਔਰ ਇਹਨਾਂ ਬੱਚਿਆਂ ਨੂੰ ਪ੍ਰਸ਼ਾਦਾ ਛਕਾਉਣਾ ਆਪਣੇ ਆਪ 'ਚ ਇੱਕ ਚੈਲੰਜ ਆ। ਮਤਲਬ ਇੱਕ ਬੰਦੇ ਨੂੰ ਪ੍ਰਸ਼ਾਦਾ ਛਕਾਉਣ ਨੂੰ ਘੰਟਾ ਘੰਟਾ ਲੱਗ ਜਾਂਦਾ, ਘੰਟੇ ਤੋਂ ਵੀ ਜ਼ਿਆਦਾ ਲੱਗ ਜਾਂਦਾ। ਪਰ ਇਹ ਅਣਥੱਕ ਤੇ ਅਣਖਿੱਝ ਸੇਵਾ waheguru ਸੱਚੇ ਪਾਤਸ਼ਾਹ ਨੇ ਬਖਸ਼ੀ ਹੋਈ ਹੈ ਸਾਨੂੰ। ਇੱਧਰ ਸੋਨੂ ਤੇ ਸਾਡਾ ਕੋਮਲ ਦੋਨੇ ਬੈਠੇ ਨੇ, ਪ੍ਰਸ਼ਾਦਾ ਛਕ ਰਹੇ ਨੇ। ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਇੱਧਰ ਵੀਰਾ, ਕੀ ਹਾਲ ਨੇ ਵੀਰੇ? ਇਹ ਵੀਰਾ ਰੀੜ੍ਹ ਦੀ ਹੱਡੀ ਟੁੱਟੀ ਹੋਈ ਆ, ਬੈੱਡ ਤੇ ਹੀ ਰਹਿੰਦਾ, ਪਰ ਅਸੀਂ ਇਹਨਾਂ ਨੂੰ ਵੀਲ ਚੇਅਰਾਂ ਤੇ ਬਿਠਾ ਕੇ ਦਿਨੇ ਕੋਸ਼ਿਸ਼ ਕਰੀਦੀ ਹੈ ਵੀ ਥੋੜ੍ਹਾ ਇਹ ਵੀ ਬਾਹਰ ਨਿਕਲਣ, ਘੁੰਮਣ ਫਿਰਨ, ਦੇਖਣ। ਤੇ ਤੇਰਾ ਨਾਂ ਕੀ ਹੈ ਵੀਰੇ?
ਜੱਜ ਸਿੰਘ ਆ ਜੀ ਮੇਰਾ।
ਜੱਜ ਸਿੰਘ ਵੀਰਾ। ਇਹਦੀ ਬੇਟੀ ਵੀ ਸੀ ਤੇਰੀ ਨਾਲ, ਹਨਾ? ਤੇ ਇਹ ਸਾਡੇ ਕੋਲੇ ਇਹਨਾਂ ਦੀ ਬੇਟੀ ਵੀ ਆ ਜੀਵਿਕਾ। ਇਹ ਦੋਨੋਂ ਪਿਓ ਧੀ ਸਾਡੇ ਕੋਲੇ ਪਹੁੰਚੇ। ਉਹ ਵੀ ਤਸਵੀਰਾਂ ਤੁਸੀਂ ਦੇਖੀਆਂ ਕਿਹੜੇ ਹਾਲਾਤ 'ਚ ਆਏ ਸੀਗੇ ਇਹ ਦੋਨੋਂ ਬਾਪ ਬੇਟੀ। ਇਹ ਵਾਲਾ ਸਾਈਡ ਆ ਜਿਹੜੀ, ਇਹ ਉਹ ਮੈਂਬਰ ਨੇ ਜਿਹੜੇ ਜ਼ਿਆਦਾ ਥੋੜ੍ਹੇ ਜਿਹੇ ਅਪਸੈਟ ਨੇ ਜਾਂ ਜਿਹੜੇ ਥੋੜ੍ਹੇ ਜਿਹੇ ਜ਼ਿਆਦਾ ਫਿਜ਼ੀਕਲੀ ਫਿੱਟ ਨਹੀਂ ਹੈਗੇ, ਤੇ ਇਹਨਾਂ ਨੂੰ ਅਲੱਗ ਕੁਰਸੀਆਂ ਤੇ ਬਿਠਾ ਕੇ ਪ੍ਰਸ਼ਾਦਾ ਛਕਾਉਂਦੇ ਆ, ਕਿਉਂਕਿ ਇਹ ਥੱਲੇ ਬੈਠ ਨਹੀਂ ਸਕਦੇਗੇ। ਤੇ ਜਿਹੜੇ ਮੈਂਬਰ ਦਾ ਕੱਪੜੇ ਲਵੇੜ ਲੈਂਦੇ ਆ, ਉਹਨਾਂ ਨੂੰ ਐਪਰਨ ਪਾਏ ਜਾਂਦੇ ਆ, ਉਹਨਾਂ ਦੇ ਮੂਹਰੇ ਇਹ ਕੱਪੜੇ ਬੰਨੇ ਜਾਂਦੇ ਆ ਐਪਰਨ। ਇਹ ਇੱਕ ਪਲਾਸਟਿਕ ਦੇ ਐਪਰਨ ਆਉਂਦੇ ਆ ਬੜੇ ਵਧੀਆ, ਜੇ ਕੋਈ ਭੈਣ ਭਰਾ ਸਾਡੇ ਤੱਕ ਪਹੁੰਚਦੇ ਕਰ ਸਕਦਾ। ਉਹ ਧੋਤੇ ਵੀ ਜਾਂਦੇ, ਸਾਫ਼ ਕੱਪੜੇ ਨਾਲ ਹੀ ਸਾਫ਼ ਕਰ ਦੋ ਤਾਂ ਵੀ ਸਾਫ਼ ਹੋ ਜਾਂਦੇ ਆ। ਇੱਧਰ ਵੀ ਜਿਵੇਂ ਹੁਣ ਉਹ ਬਾਪੂ ਜੀ ਨੂੰ ਪ੍ਰਸ਼ਾਦਾ ਛਕਾਉਣਾ ਪੈਂਦਾ, ਉਹ ਵੀਰ ਸਾਡਾ ਬਾਪੂ ਜੀ ਨੂੰ ਪ੍ਰਸ਼ਾਦਾ ਛਕਾ ਰਿਹਾ ਵਾ। ਤੇ ਜਿਹੜੇ ਜਿਹੜੇ ਮੈਂਬਰ ਆਪ ਪ੍ਰਸ਼ਾਦਾ ਛਕ ਸਕਦੇ ਨੇ ਉਹ ਆਪ ਛਕ ਰਹੇ ਨੇ। ਤੇ ਇੱਕ ਬੇਨਤੀ ਆ, ਹੁਣ ਫਲ ਫਰੂਟ ਸਾਡੇ ਕੋਲੇ ਇਸ ਟਾਈਮ ਬਹੁਤ ਆ ਗਿਆ, ਕਿਉਂਕਿ ਫਰੂਟ ਦੀ ਹਰ ਬੰਦੇ ਨੇ ਕੋਸ਼ਿਸ਼ ਕਰਦਾ ਵੀ ਚਲ ਫਰੂਟ ਦੇ ਆਈਏ। ਫਰੂਟ ਸਾਡੇ ਕੋਲੇ ਸੌ ਤੋਂ ਵੱਧ ਪੇਟੀ ਐਪਲ ਦੀ ਆ ਚੁੱਕੀ ਆ। ਫਰੂਟ ਨਾ ਭੇਜਿਆ ਜਾਵੇ, ਸਾਨੂੰ ਜ਼ਰੂਰਤ ਆ ਜਿਹੜੀਆਂ ਚੀਜ਼ਾਂ ਦੀ, ਉਹਨਾਂ ਬਾਰੇ ਤੁਹਾਡੇ ਨਾਲ ਅਸੀਂ ਜਾਣਕਾਰੀ ਸਾਂਝੀ ਕਰਦੇ ਹਾਂ ਜੀ। ਸਾਨੂੰ ਲੋੜ ਆ ਸਭ ਤੋਂ ਜ਼ਰੂਰਤ ਕੈਂਪ ਵਾਲੀਆਂ ਦਵਾਈਆਂ ਦੀ। ਜਿਹੜੀ ਕੈਂਪ ਵਾਲੀ ਦਵਾਈ ਆ ਉਹ ਸਾਰੀ ਸਾਨੂੰ ਕੰਪਨੀਆਂ ਚੋਂ ਲੈਣੀ ਪੈਂਦੀ ਆ ਔਰ ਉਹ ਸਾਰੀ ਦਵਾਈ ਸਾਡੇ ਲਾਇਸੈਂਸ ਤੇ ਮਿਲਦੀ ਆ ਤੇ ਮਨੁੱਖਤਾ ਦੀ ਸੇਵਾ ਦੇ ਖਾਤੇ 'ਚੋਂ ਹੀ ਪੈਸੇ ਦੇਣੇ ਪੈਂਦੇ ਆ। ਉਹਦੇ ਲਈ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ। ਤੁਸੀਂ ਸਾਨੂੰ ਆਪਣਾ ਆਧਾਰ ਕਾਰਡ WhatsApp ਕਰ ਦਿਓ, ਅਸੀਂ ਤੁਹਾਨੂੰ ਅਕਾਊਂਟ ਨੰਬਰ ਭੇਜ ਦਾਂਗੇ, ਫਿਰ ਤੁਸੀਂ ਸਾਨੂੰ ਸਿੱਧੀ ਸੇਵਾ ਭੇਜ ਸਕਦੇ ਹੋ ਜੀ। ਇਹ ਜਿਹੜੇ ਇੱਥੇ ਭੈਣ ਭਰਾ ਜਿਹੜੇ ਇੰਡੀਆ 'ਚ ਰਹਿੰਦੇ ਆ। ਔਰ ਇੱਕ ਦਵਾਈ ਹੈ ਜਿਹੜੀ ਹਸਪਤਾਲ 'ਚ ਲੱਗਦੀ ਆ ਸਾਡੇ ਮਰੀਜ਼ਾਂ ਦੀ, ਉਹਦੀ ਤੁਸੀਂ ਸਾਡੇ ਤੋਂ ਲਿਸਟ ਲੈ ਸਕਦੇ ਹੋ ਕਿਉਂਕਿ ਉਹ ਜਨਰਲ ਦਵਾਈਆਂ ਵਾ। ਉਹ ਦਵਾਈਆਂ ਤੁਸੀਂ ਸਾਨੂੰ ਕਿਸੇ ਵੀ ਮੈਡੀਕਲ ਤੋਂ ਕਿਤੋਂ ਵੀ ਲਿਆ ਕੇ ਦੇ ਸਕਦੇ ਹੋ। ਪਰ ਜਿਹੜੀ ਕੈਂਪ ਵਾਲੀ ਦਵਾਈ ਹੈ ਬਾਹਰ, ਉਹ ਦਿਮਾਗ ਦੀ ਦਵਾਈ ਆ, ਉਹ ਲਾਇਸੈਂਸ ਤੇ ਹੀ ਲਈ ਜਾ ਸਕਦੀ ਹੈ। ਤੇ ਇੱਕ ਡਾਈਪਰ ਚਾਹੀਦੇ ਆ ਜੀ, ਐਲ, ਐਕਸਲ ਹਨਾ, ਡਬਲ ਐਕਸਲ, ਐਮ, ਇਹ ਡਾਈਪਰ ਜ਼ਰੂਰ ਪਹੁੰਚਦੇ ਕਰਿਓ ਕਿਉਂਕਿ ਸਾਡੇ ਕੋਲੇ ਦੋ ਸੌ ਦੇ ਕਰੀਬ ਮੈਂਬਰ ਆ ਜਿਨ੍ਹਾਂ ਦੇ ਡਾਈਪਰ ਲੱਗਦੇ ਨੇ। ਫਿਰ ਬੀਪੀ ਆਪਰੇਟਿੰਗ ਵਾਲੀਆਂ ਮਸ਼ੀਨਾਂ ਚਾਹੀਦੀਆਂ ਜਿਹਦੇ ਨਾਲ ਬਲੱਡ ਪ੍ਰੈਸ਼ਰ ਦੇਖਿਆ ਜਾਂਦਾ ਮੈਨੂਅਲ, ਉਹ ਮਸ਼ੀਨਾਂ ਦੀ ਲੋੜ ਆ ਜਿਹਦੇ ਨਾਲ ਵੱਡਾ ਸਾਰਾ ਮੀਟਰ ਹੁੰਦਾ ਵਾ। ਜੇ ਤੁਸੀਂ ਕੋਈ ਜਾਣਕਾਰੀ ਲੈਣੀ ਸਾਡੇ ਤੋਂ ਫੋਨ ਕਰਕੇ ਵੀ ਲੈ ਸਕਦੇ ਹੋ। ਫਿਰ ਇੱਕ ਮੋਨੀਟਰ ਚਾਹੀਦੇ ਆ, ਜਿਹੜੇ ਮਰੀਜ਼ ਹਸਪਤਾਲ 'ਚ ਦਾਖਲ ਹੁੰਦੇ ਆ, ਆਪਾਂ ਦੇਖਦੇ ਆ ਉਹਨਾਂ ਦੇ ਬੈੱਡ ਦੇ ਕੋਲੇ ਇੱਕ ਟੈਲੀਵਿਜ਼ਨ ਛੋਟਾ ਜਿਹਾ ਟੀਵੀ ਰੱਖਿਆ ਹੁੰਦਾ ਜਿਹਦੇ ਉੱਤੇ ਸਾਰੀ ਰਿਪੋਰਟ ਆਉਂਦੀ ਹੁੰਦੀ ਆ। ਉਹ ਮੋਨੀਟਰ ਚਾਹੀਦੇ ਆ ਜੀ ਪੰਜ ਸਾਨੂੰ, ਉਹ ਪੰਜਾਹ ਕੁ ਹਜ਼ਾਰ ਦਾ ਇੱਕ ਮੀਟਰ ਹੁੰਦਾ ਜੀ। ਤੇ ਇੱਕ ਪਲਾਸਟਰ ਕਟਰ ਚਾਹੀਦਾ, ਜਿਵੇਂ ਕਿਸੇ ਦੇ ਪਲਾਸਟਰ ਲੱਗਿਆ ਹੁੰਦਾ ਉਹਦੇ ਪਲਾਸਟਰ ਕੱਟਣਾ ਹੁੰਦਾ, ਉਹ ਕਟਰ ਹੁੰਦਾ ਕਾਫੀ ਜਿਵੇਂ ਮਸ਼ੀਨ ਹੁੰਦੀ ਆ, ਤੇ ਉਹਦੀ ਲੋੜ ਆ ਜੀ ਇੱਕ। ਇੱਕ ਲੂਜ਼ ਗਲਵਜ਼ ਤੇ ਮਾਸਕ ਚਾਹੀਦੇ ਆ ਜੀ। ਤੇ ਇੱਧਰ ਸਾਡੀਆਂ ਮਾਵਾਂ ਭੈਣਾਂ ਬੈਠੀਆਂ, ਇਹ ਵੀ ਪ੍ਰਸ਼ਾਦਾ ਛਕਣ ਨੂੰ ਤਿਆਰ ਆ। ਤੇ ਇੱਕ ਔਰੀਸਨ ਹਸਪੀਟਲ ਦਾ ਬਿੱਲ ਦੇਣ ਵਾਲਾ ਜੀ, ਔਰੀਸਨ ਹਸਪੀਟਲ ਦੇ ਵਿੱਚ ਸਾਡੇ ਮਰੀਜ਼ ਦਾਖਲ ਆ, ਉੱਥੇ ਜਾ ਕੇ ਤੁਸੀਂ ਉਹਨਾਂ ਦਾ ਬਿੱਲ ਦੇ ਸਕਦੇ ਹੋ ਜੀ। ਤੇ ਇੱਕ ਮੈਡੀਵੇ ਹਸਪੀਟਲ ਦਾ ਬਿੱਲ ਦੇਣ ਵਾਲਾ ਵਾ ਜੀ, ਤੇ ਉਹ ਵੀ ਜ਼ਰੂਰ ਤੁਸੀਂ ਮੈਡੀਸਨ ਹਸਪੀਟਲ ਦਾ ਬਿੱਲ ਦੇ ਸਕਦੇ ਹੋ। ਇੱਕ ਸਾਨੂੰ ਟੇਬਲ ਚਾਹੀਦੇ ਜਿਹੜੇ ਟੈਂਟ ਵਾਲੇ ਟੇਬਲ ਹੁੰਦੇ, ਜਿਹੜੇ ਆਪਾਂ ਵਿਆਹ ਸ਼ਾਦੀ ਦੇ ਟੈਂਟ ਲਾਉਂਦੇ ਆ, ਉਹ ਟੇਬਲ ਹੁੰਦੇ ਜਿਹੜੇ ਫੋਲਡ ਹੋ ਜਾਂਦੇ, ਇਕੱਠੇ ਹੋ ਜਾਂਦੇ ਹੁੰਦੇ ਆ, ਉਹ ਦਸ ਟੇਬਲ ਚਾਹੀਦੇ ਆ ਜੀ ਸਾਨੂੰ। ਇੱਕ ਸਟੀਲ ਦੀਆਂ ਬਾਲਟੀਆਂ ਚਾਹੀਦੀਆਂ ਵੀਹ, ਜਿਵੇਂ ਪ੍ਰਸ਼ਾਦਾ ਪਾਣੀ ਵਰਤਾਉਣਾ ਹੁੰਦਾ ਇੱਕੋ ਟਾਈਮ, ਉਧਰ ਬੀਬੀਆਂ ਨੂੰ ਵੀ ਵਰਤਾਉਣਾ ਹੁੰਦਾ, ਇੱਧਰ ਬਾਪੂ ਬਜ਼ੁਰਗਾਂ ਨੂੰ ਤੇ ਬੀਬੀਆਂ ਨੂੰ। ਹੁਣ ਬਾਲਟੀਆਂ ਸਾਡੇ ਕੋਲ ਘੱਟ ਆ, ਪਹਿਲਾਂ ਉਧਰ ਬਾਪੂਆਂ ਨੂੰ ਛਕਾਉਂਦੇ ਆ, ਫਿਰ ਉਧਰੋਂ ਵਰਤਾਉਣ ਤੋਂ ਬਾਅਦ ਬਾਲਟੀਆਂ ਵਿਹਲੀਆਂ ਹੁੰਦੀਆਂ, ਫਿਰ ਇੱਧਰ ਬੀਬੀਆਂ ਵਾਲੇ ਪਾਸੇ ਆਊਗਾ ਸਾਰਾ ਕੁਛ। ਤੇ ਇੱਕ ਪ੍ਰਸ਼ਾਦੇ ਵਾਸਤੇ ਡੋਂਗੇ ਚਾਹੀਦੇ ਆ ਦਸ ਪੀਸ, ਜਿਹੜੇ ਜਿਹਦੇ ਵਿੱਚ ਤਿਰਮਚੀਆਂ ਟਾਈਪ ਹੁੰਦੇ ਆ ਸਿਲਵਰ ਦੇ, ਬਾਲਟੀ ਵਾਂਗੂ ਕੁੰਡਾ ਲੱਗਿਆ ਹੁੰਦਾ ਉਹਦੇ ਤੇ, ਹਨਾ। ਤੇ ਇੱਕ ਥਰਮੋਸ ਚਾਹੀਦੀਆਂ ਚਾਹ ਵਾਲੀਆਂ ਦਸ ਦਸ ਲੀਟਰ ਦੀਆਂ, ਪੰਜ ਪੀਸ ਚਾਹੀਦੇ ਆ, ਜਿਹੜੀਆਂ ਹੁਣ ਸਰਦੀਆਂ ਆ ਗਈਆਂ, ਜਿਹਦੇ 'ਚ ਚਾਹ ਥੋੜ੍ਹੀ ਗਰਮ ਰਵੇ, ਠੰਡੀ ਨਾ ਹੋਵੇ, ਹਨਾ।
ਵੀਹ ਲੀਟਰ ਵਾਲੀਆਂ ਵੀ ਪੰਜ ਚਾਹੀਦੀਆਂ ਤੇ ਦਸ ਲੀਟਰ ਵਾਲੀਆਂ ਵੀ ਪੰਜ ਚਾਹੀਦੀਆਂ। ਸਤਿ ਸ਼੍ਰੀ ਅਕਾਲ ਮਾਂ। ਤੇ ਇਸੇ ਤਰ੍ਹਾਂ ਇਹ ਸਾਡੀਆਂ ਜ਼ਰੂਰਤਾਂ ਸੀ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਤੇ ਇੱਕ ਬੀਬੀਆਂ ਤੇ ਭੈਣਾਂ ਦਾ ਜਿਹੜਾ ਘਰ ਬਣਾਉਣਾ, ਉਹਦੇ ਵਾਸਤੇ ਸੀਮੈਂਟ ਦੀ, ਸਰੀਏ ਦੀ, ਰੇਤੇ ਦੀ, ਬਜਰੀ ਦੀ ਲੋੜ ਆ ਜੀ। ਤੇ ਉਹ ਜ਼ਰੂਰ ਪਹੁੰਚਦਾ ਕਰਿਓ ਤਾਂ ਜੋ ਸਾਡੇ ਕੋਲੇ ਇੰਨਾ ਕੁ ਰੇਤਾ ਇਕੱਠਾ ਹੋ ਜਾਵੇ। ਪੰਜਾਹ ਟਰੱਕ ਰੇਤੇ ਦੇ ਚਾਹੀਦੇ ਆ, ਪੰਜਾਹ ਬਜਰੀ ਦੇ ਚਾਹੀਦੇ ਆ, ਔਰ ਸਰੀਆ ਜਿਹੜਾ ਚਾਹੀਦਾ ਉਹ ਕਰੀਬ ਸਾਨੂੰ ਇੱਕ ਸੌ ਵੀਹ ਟਨ ਸਰੀਆ ਚਾਹੀਦਾ ਇਹਦੇ ਵਾਸਤੇ। ਤੇ ਜ਼ਰੂਰ ਕੋਸ਼ਿਸ਼ ਕਰਿਓ ਜੇ ਕੋਈ ਭੈਣ ਭਰਾ ਕੋਈ ਕੁਆਂਟਲ, ਦੋ ਕੁਆਂਟਲ ਸਰੀਆ, ਕੋਈ ਇੱਕ ਬੁ- ਟਰਾਲੀ ਜਾਂ ਦੋ ਟਿੱਪਰ, ਜਿੰਨੀ ਵੀ ਸੇਵਾ ਮਹਾਰਾਜ ਕਰਾਉਣ ਤੋਂ ਤੋਂ ਰੇਤੇ ਬਜਰੀ ਦੀ ਵੀ ਭੇਜਿਓ ਜੀ। ਤੇ ਇੰਨੀਆਂ ਕੁ ਸਾਡੀਆਂ ਬੇਨਤੀਆਂ ਸੀ ਜੀ, ਇੰਨੀਆਂ ਕੁ ਜਾਣਕਾਰੀਆਂ ਸੀ ਅੱਜ ਤੁਹਾਡੇ ਨਾਲ ਸਾਂਝ ਪਾਈ ਆ। ਸਾਡੇ ਪਰਿਵਾਰ ਦੇ ਸਾਰੇ ਮੈਂਬਰ ਇਸ ਬਿਲਡਿੰਗ ਦੇ ਵਿੱਚ ਰਹਿੰਦੇ ਨੇ ਤੇ ਐਤਵਾਰ ਵਾਲੇ ਦਿਨ ਅਸੀਂ ਸਾਰੇ ਮੈਂਬਰਾਂ ਨੂੰ ਇਕੱਠੇ ਇਕੱਤਰ ਕਰਕੇ ਇੱਕ ਥਾਂ ਤੇ ਗੁਰੂ ਕਾ ਲੰਗਰ ਛਕਦੇ ਹੁੰਦੇ ਆ, ਉਹ ਸੰਡੇ ਵਾਲੇ ਦਿਨ। ਬਾਕੀ ਦਿਨਾਂ ਦੇ ਵਿੱਚ ਜਿਹੜੇ ਜਿਹੜੇ ਮੈਂਬਰ ਜਿਹੜੇ ਜਿਹੜੇ ਫਲੋਰ 'ਚ ਹੁੰਦੇ ਆ, ਜਿੱਥੇ ਜਿੱਥੇ ਹੁੰਦੇ ਆ, ਉਹਨਾਂ ਨੂੰ ਉੱਥੇ ਹੀ ਬੈਠਿਆਂ ਨੂੰ ਪ੍ਰਸ਼ਾਦਾ ਛਕਾਉਂਦੇ ਹੁੰਦੇ ਆ ਅਸੀਂ। ਪਰ ਐਤਵਾਰ ਵਾਲਾ ਦਿਨ ਆ ਜਿਹੜਾ ਸਾਡਾ, ਉਹ ਗੁਰੂ ਕਾ ਲੰਗਰ ਆ ਜਿਹੜਾ ਸਾਰੇ ਇੱਕ ਥਾਂ ਤੇ ਬੈਠ ਕੇ ਛਕਦੇ ਨੇ। ਸਤਿ ਸ਼੍ਰੀ ਅਕਾਲ ਮਾਂ। ਹੋਰ ਮਾਂ ਠੀਕ ਹੋ? ਠੀਕ। ਤੇ ਮੇਰੇ ਮਾਤਾ ਜੀ ਸੁਦਰਸ਼ਨ ਕੌਰ ਜੀ, ਮਾਤਾ ਜੀ ਪਹੁੰਚ ਗਏ ਡਿਊਟੀ ਤੇ ਵਾਸਤੇ। ਸਵੇਰਿਓਂ ਘਰੋਂ ਆ ਜਾਂਦੇ ਨੇ ਕਿ ਹੁਣ ਰਾਤ ਨੂੰ ਜਾਣਾ ਇਹਨਾਂ ਨੇ ਇੱਥੋਂ। ਸਾਰਾ ਦਿਨ ਇੱਥੇ ਬੀਬੀਆਂ ਭੈਣਾਂ ਦੇ ਕੋਲੇ ਵਿੱਚ ਹੀ ਰਹਿਣਾ, ਉਹਨਾਂ ਦੀਆਂ ਦੁੱਖ ਤਕਲੀਫਾਂ ਸੁਣਨੀਆਂ, ਉਹਨਾਂ ਦੇ ਜੋ ਜ਼ਰੂਰਤ ਆ ਮਦਦ ਕਰ ਸਕਦੇ ਆ। ਸਾਰਾ ਦਿਨ ਮੰਮੀ ਨੇ ਇੱਥੇ ਬੈਠ ਕੇ ਆਪਣੀ ਡਿਊਟੀ ਨਿਭਾਉਣੀ ਆ। ਸੱਚੇ ਪਾਤਸ਼ਾਹ ਮੇਰੀ ਮਾਂ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।